ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰਿਆਂ ਨੂੰ ਤੁਸੀਂ ਘੈਂਟ ਹੋਵੋਗੇ। ਆਪਾਂ ਮਿਲਦੇ ਹਾਂ ਨਾ ਹਮੇਸ਼ਾ ਇਹਨਾਂ ਨੂੰ ਗੱਡੀ 'ਚ ਹੀ ਹੈ ਨਾ ਆਪਾਂ, ਕਿਉਂਕਿ ਸਾਨੂੰ ਨਾ ਘਰੇ ਵਲੌਗ ਦੀ ਸਟਾਰਟਿੰਗ ਦਾ ਟਾਈਮ ਹੀ ਨਹੀਂ ਮਿਲਦਾ ਤੇ ਨਾ ਯਾਦ ਆਉਂਦਾ ਵੀ ਅਸੀਂ ਵਲੌਗ ਬਣਾਉਣਾ ਵਾ। ਸਾਨੂੰ ਗੱਡੀ 'ਚ ਬੈਠ ਕੇ ਯਾਦ ਆਉਂਦਾ ਵੀ ਅਸੀਂ ਵਲੌਗ ਬਣਾਉਣਾ ਵਾ। ਠੀਕ ਹੈ ਜੀ, ਰਾਈਟ?
ਹਾਂਜੀ ਹਾਂਜੀ। ਅੱਜ ਆਪਾਂ ਕਿੱਥੇ ਚੱਲੇ ਆ?
ਕਿੱਥੇ ਚੱਲੇ ਆ? ਤੇ ਮੈਂ ਕਮੈਂਟ ਕਰਕੇ ਦੱਸਿਓ ਵੀ ਲੁੱਕ ਕਿੱਦਾਂ ਦੀ ਲੱਗ ਰਹੀ ਹੈ ਨਾ। ਆਪਾਂ ਰੈਡੀ ਹੋਏ ਹਾਂ, ਅੱਜ ਅਸੀਂ ਚੱਲੇ ਆ ਫੋਟੋ ਸ਼ੂਟ ਕਰਨ। ਠੀਕ ਹੈ ਜੀ। ਤੇ ਜੇ ਤੁਸੀਂ ਆਪਣੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਇੰਸਟਾਗ੍ਰਾਮ ਤੇ ਕੌਰ ਸਰਬ 6867 ਤੁਸੀਂ ਜਾ ਕੇ ਸਰਚ ਕਰਕੇ ਆਪਣੀ ਰੀਲਸ ਦੇਖ ਸਕਦੇ ਹੋ। ਫਿਰ ਅਸੀਂ ਚੱਲਾਂਗੇ ਲੋਕੇਸ਼ਨ ਤੇ ਜਿੱਥੇ ਅਸੀਂ ਫੋਟੋ ਸ਼ੂਟ ਕਰਨਾ ਆ।
ਕਿੱਥੇ ਬਣਾਈਏ ਵੀਡੀਓ?
ਆਹ ਕਣਕਾਂ 'ਚ।
ਅੱਛਾ, ਇੱਥੇ ਬਣਾਉਣੀ ਆ। ਕਿੱਦਾਂ ਕਿੱਦਾਂ ਬਣਾਉਣੀ, ਦੱਸੋ ਮਾੜਾ।
ਆਵੇ ਏਦਾਂ।
ਤੁਸੀਂ ਕਿਹੜੀ ਸਾਈਡ ਤੋਂ ਆਉਂਗੇ? ਇੱਧਰਲੀ ਸਾਈਡ ਆਉਂਗੇ?
ਯੈਸ, ਇਧਰੋਂ ਤੋਂ। ਫਿਰ ਮੈਂ Song ਤੇ ਲਿਪਸਿੰਗ ਕਰਨੀ ਆ।
Song ਤੇ ਲਿਪਸਿੰਗ ਕਰਨੀ ਆ, ਠੀਕ ਆ।
ਹਾਂਜੀ।
ਚਲੋ ਬਣਾ ਲੈਣੇ। ਚਲੋ।
ਬਣਾਈਏ ਫਿਰ?
ਚਲੋ।
ਰੈਡੀ? ਤੇ ਆਪਣੀ ਲੋਕੇਸ਼ਨ ਦਿਖਾ ਦਿਓ ਸਾਰਿਆਂ ਨੂੰ ਕਿੱਥੇ ਆਏ ਹੋਏ ਅਸੀਂ।
ਚਲੋ। ਅੱਜ ਖੇਤਾਂ 'ਚ ਵੀਡੀਓ ਬਣਾਉਣ।
ਸਹੀ ਹੈ ਜੀ। ਸੋ ਐਦਾਂ ਹੀ ਵਲੌਗ ਆਪਣਾ ਫੁੱਲ ਦੇਖਿਓ, ਠੀਕ ਹੈ ਜੀ। ਅਸੀਂ ਇੱਥੇ ਕਰ ਲਈਏ ਵੀਡੀਓ ਸ਼ੂਟ ਤੇ ਆਪਾਂ ਮਿਲਦੇ ਆ ਤੁਹਾਨੂੰ ਵੀਡੀਓ ਬਣਾ ਕੇ, ਠੀਕ ਹੈ ਜੀ। ਜੇ ਆਪਣਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਆਪਾਂ, ਵੇਟ ਐਂਡ ਵਾਚ।
ਇੱਥੇ ਕਾਹਤੋਂ ਬੈਠ ਗਏ?
ਮੈਂ ਥੱਕ ਗਈ ਸੀ, ਬੈਠ ਗਈ ਇੱਥੇ। ਬੜੀ ਸੋਹਣੀ ਠੰਡੀ ਠੰਡੀ ਹਵਾ ਆਈ ਜਾਂਦੀ ਆ। ਜੀ ਕਰਦਾ ਨਾ ਇੱਥੇ ਹੀ ਸੌਂ ਜਾ ਮੈਂ ਤਾਂ।
ਖੇਤਾਂ 'ਚ ਵੈਸੇ ਜੀ ਤਾਂ ਬਹੁਤ ਲੱਗਦਾ ਵਾ।
ਸਹੀ ਗੱਲ ਆ, ਹਵਾ ਵੀ ਬੜੀ ਠੰਡੀ ਠੰਡੀ ਆਈ ਜਾਂਦੀ ਆ।
ਵਿਊ ਬਹੁਤ ਘੈਂਟ ਆ ਖੇਤਾਂ ਦਾ।
ਸ਼ਹਿਰੀ ਬੋਲਣੀ ਆ ਮੈਂ।
ਅੱਛਾ, ਸ਼ਹਿਰੀ ਬੋਲਣਾ। ਖੇਤਾਂ 'ਚ ਵੈਸੇ ਜੀ ਬਹੁਤ ਲੱਗਦਾ ਨਾ।
ਪੂਰਾ ਜੀ। ਦੇਖੋ ਮੈਂ ਬੈਠੀ ਕਿੱਥੇ ਆ।
ਇੱਧਰ ਲਾਈਟ ਵੀ ਆ।
ਕਿੱਥੇ? ਜੇ ਮੈਂ ਚੰਬੜ ਗਈ ਫੇਰ? ਹਾਏ, ਜੇ ਮੈਂ ਮਰ ਗਈ ਫੇਰ? ਚੱਲੀਏ ਫਿਰ?
ਚਲੋ।
ਵੀਡੀਓ ਬਣ ਗਈ ਆ। ਹਾਂਜੀ, ਫਿਰ ਦੱਸਿਓ ਕਮੈਂਟ ਕਰਕੇ ਆਪਣੀ ਲੁੱਕ ਕਿੱਦਾਂ ਦੀ ਸੀ ਅੱਜ, ਤੇ ਵੀਡੀਓ ਤੁਸੀਂ ਆਪਣੀਆਂ ਇੰਸਟਾਗ੍ਰਾਮ ਤੇ ਦੇਖ ਹੀ ਲੈਣੀਆਂ ਵਾ, ਰਾਈਟ? ਸਹੀ ਆ। ਹਾਏ, ਹਵਾ ਇੰਨੀ ਸੋਹਣੀ ਆ ਰਹੀ ਹੈ, ਠੰਡੀ ਠੰਡੀ ਹਵਾ ਆ ਰਹੀ ਹੈ। ਮੇਰੇ ਤਾਂ ਜਾਣ ਨੂੰ ਜੀ ਨਹੀਂ ਕਰਦਾ, ਜੀ ਕਰਦਾ ਇੱਥੇ ਸੌਂ ਜਾ। ਜੇ ਪਾਣੀ ਹੁੰਦਾ ਇਹਦੇ ਵਿੱਚ ਫੇਰ ਮੈਂ ਇੱਥੇ ਆ ਕੇ ਬਹਿ ਗਈ।
ਫਿਰ ਤਾਂ ਕੁਛ ਨਹੀਂ ਸੀ ਫਿਰ ਵੀ।
ਤੇ ਮੈਂ ਵਿੱਚ ਮੇਰੇ ਕੱਪੜੇ ਗਿੱਲੇ ਹੋ ਜਾਣੇ ਸੀ।
ਫਿਰ ਆਪਾਂ ਹੋਰ ਇੱਕ ਹੋਰ ਵੀਡੀਓ ਬਣਾ ਲੈਂਦੇ ਦਾ ਪਾਣੀ ਐਵੇਂ।
ਸਹੀ ਗੱਲ ਆ, ਪਾਣੀ ਉਹ ਸ਼ਾਇਦ।
ਆਪਣੀ ਗੱਡੀ ਕਿੱਥੇ ਖੜੀ ਆ?
ਉਹ ਖੜੀ ਗੱਡੀ।
ਗੱਡੀ, ਆਪਣੀ ਗੱਡੀ। ਚੱਲੀਏ ਫਿਰ?
ਚੱਲਦੇ ਆ। ਹਾਂਜੀ ਫਰੈਂਡਸ, ਸਾਨੂੰ ਲੱਗੀ ਸੀ ਭੁੱਖ ਤੇ ਅਸੀਂ ਲੈ ਰਹੇ ਹਾਂ ਕੋਨ ਐਂਡ ਕੱਪ। ਠੀਕ ਹੈ ਜੀ। ਕੀ ਲੈ ਰਹੇ ਆ ਖਵਾਇਸ਼? ਠੰਡਾ ਕੁਛ ਖਾਣ ਨੂੰ ਜੀ ਕਰਦਾ ਪਿਆ ਸੀਗਾ, ਸੋ ਆਪਾਂ ਤਾਂ ਕਰਕੇ ਲੈ ਰਹੇ ਹਾਂ। ਠੀਕ ਹੈ ਜੀ, ਜਿਹਨੇ ਜਿਹਨੇ ਖਾਣੀ ਆ ਆਈਸਕ੍ਰੀਮ, ਆ ਜਾਓ, ਕਮੈਂਟ 'ਚ ਲਿਖ ਦਿਓ ਯੈਸ।
ਪੈਰ ਜਦੋਂ ਵੀ ਪੈਂਦੇ ਨੇ, ਸਭ ਲੁੱਟ ਜਾਂਦਾ ਸ਼ਾਇਦ ਸਾਰੇ ਕਹਿੰਦੇ ਨੇ, ਪਰ ਵੀ ਕਹਿਣਾ ਸੰਭਲੇ ਨਹੀਂ ਪਾਣਾ ਲਾਜ਼ਮੀ ਦਿਲ ਦਾ
ਬਾਬਾ ਆ ਗਿਆ ਗੋਲੇ ਦਾ ਇੱਕ ਕੋਲ।
ਨੀਂਦ ਵੀ ਦੂਰ ਚਲੀ ਜਾਣੀ, ਚੈਨ ਵੀ
ਤਾਂ ਗੋਲੇ ਨੇ ਦੋ ਮੰਗੇ ਸੀਗੇ।
ਦਿਲ ਦਾ ਖੋ ਜਾਣਾ, ਇਸ਼ਕ ਤੈਨੂੰ ਵੀ ਹੋ ਜਾਣਾ।
ਨੀਂਦ ਵੀ
ਦੂਰ ਚਲੀ ਜਾਣੀ, ਚੈਨ ਵੀ ਤੇਰਾ ਖੋ ਜਾਣਾ। ਕਰ ਦਿੰਦੀ ਐ ਮਾਰ।
ਬਣਿਆ ਏ, ਇਸ਼ਕ ਬਣਿਆ ਏ, ਕਰਨਾ ਪੈਣਾ ਹਰਜਾਨਾ, ਲਾਜ਼ਮੀ ਦਿਲ ਦਾ ਖੋ ਜਾਣਾ, ਇਸ਼ਕ ਤੈਨੂੰ ਵੀ ਹੋ ਜਾਣਾ।
ਹਾਂਜੀ ਫਰੈਂਡਸ, ਅਸੀਂ ਚੱਲੇ ਆ ਵਾਪਸ ਘਰੇ। ਸ਼ੂਟ ਵੀ ਹੋ ਗਿਆ ਸੀ ਡਨ ਤੇ ਆਪਾਂ ਆਈਸਕ੍ਰੀਮ ਵੀ ਜਿਹੜੀ ਆ ਉਹ ਲੈ ਲਈ ਸੀਗੀ ਤੇ ਹੁਣ ਅਸੀਂ ਚੱਲੇ ਆ ਘਰੇ। ਠੀਕ ਹੈ ਜੀ, ਤੇ ਚੱਲੀਏ ਘਰੇ?
ਹੋਰ ਘਰੇ ਚੱਲਦੇ। 1 ਵੱਜ ਗਿਆ ਤੇ ਆਪਣਾ ਹੋ ਗਿਆ ਟਾਈਮ ਘਰੇ ਜਾਣ ਦਾ।
ਹਾਂਜੀ, ਤੇ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ the and. ਜੇ ਆਪਣਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਐਂਡ ਸ਼ੇਅਰ ਵੀ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਘੈਂਟ ਜਿਹੇ ਵਲੌਗ ਨਾਲ। Bye bye.